ਲੈ ਸੱਜਣੋ, ਪਿੰਡ ਜੋਧਪੁਰ ਪਾਖਰ ਤੋਂ ਨਾ ਇੱਕ ਤਾਂ ਤੁਹਾਨੂੰ ਬਹੁਤ ਕਮਾਲ ਦੀ ਝੋਟੀ ਦਿਖਾਉਣ ਲੱਗਿਆ, ਬਾਹਲੀ ਅਸਲ ਝੋਟੀ, ਤੇ ਇੱਕ ਤੁਹਾਨੂੰ ਦਿਖਾ ਦਾਂਗੇ ਬੂਰਾ ਕੱਟਾ, ਮਾਦਰ ਫਾਦਰ ਸਾਰੇ ਰਿਕਾਰਡ ਦਾ। ਬਾਈ ਕਹਿੰਦਾ A ਤੋਂ ਲਾ ਕੇ Z ਤੱਕ ਬਾਈ ਕੋਲੇ ਦੀ ਡਿਟੇਲ ਆ। ਤੇ ਜਿਹੜੀ ਤੁਹਾਨੂੰ ਆਹ ਝੋਟੀ ਲੱਗਾਂਗੇ ਦਿਖਾਉਣ ਇਧਰਲੇ ਬੰਨੇ ਇੱਕ ਨੰਬਰ ਤੇ, ਇਹ ਬਾਈ ਕਹਿੰਦਾ ਨਾ ਕਿਸੇ ਰਿਸ਼ਤੇਦਾਰ ਸੱਜਣ ਤੋਂ ਹਰਿਆਣੇ ਚੋਂ ਲਿਆਂਦੀ ਤੀ ਪਿਛਲੇ ਸਾਲ, ਤੇ ਦਿਨ ਕੱਢਦੀ ਆ 5-7 ਸੂਣ ਚ। ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਬਾਈ, ਹੋਰ ਕੀ ਹਾਲ ਆ ਜੀ?
ਵਧੀਆ ਬਈ।
ਚੜ੍ਹਦੀ ਕਲਾ?
ਹਾਂ ਬਈ, ਵਧੀਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਬਈ ਜਸਪ੍ਰੀਤ, ਸਨ ਆਫ ਜਸਵੀਰ ਸਿੰਘ, ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ। ਆਪਾਂ ਨੂੰ ਪਿੰਡੇ ਜੋਧਪੁਰ ਪਾਖਰ ਬਈ ਮੌੜਾਂ ਤੋਂ ਵੀ 8 ਕਿਲੋਮੀਟਰ ਤੇ 8 ਕਿਲੋਮੀਟਰ ਆਪਾਂ ਨੂੰ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਪੈਂਦਾ।
ਠੀਕ ਹੈ ਜੀ। ਠੀਕ ਹੈ ਗੱਲ।
ਮੋਬਾਈਲ ਨੰਬਰ ਮੇਰਾ ਬਈ 98144 87286।
ਹਾਂਜੀ, 98144 87286 ਬਾਈ ਦਾ ਨੰਬਰ ਆ।
872 86। ਹਾਂ ਨਾ ਬਈ, ਦੋਨੇ ਪਸ਼ੂ ਘਰ ਦੀ ਆਪਣੀ।
ਵਪਾਰ ਵਾਲਾ ਕੰਮ ਤਾਂ ਨਹੀਂ ਕੋਈ? ਠੀਕ ਆ ਗੱਲ।
ਹਾਂ
ਘਰੇਲੂ ਪਸ਼ੂ ਨੇ ਪਰ ਹੈਗੇ ਰਿਕਾਰਡ ਵਾਲੇ ਨੇ, ਹਨਾ?
ਹਾਂ ਬਈ, ਆਪਾਂ ਚੰਗੇ।
ਤੇ ਇੱਕ ਵਾਰੀ ਮਾਰ ਦੇ ਲੱਭੀ ਕੈਮਰਾ, ਥਣ ਲੇਵਾ ਕਰਾ ਦੇ ਚੈੱਕ। ਉਦੋਂ ਬਾਅਦ ਨਾ ਝੋਟੀ ਦੀ ਯਾਰ ਬਾਡੀ ਬੂਡੀ ਐਂ ਦਿਖਾ ਦੇ ਟਿਕਾ ਕੇ ਖੜੀ ਦੀ, ਤੇ ਇਦੋਂ ਬਾਅਦ ਆਪਾਂ ਤੋਰ ਵੀ ਦੇਵਾਂਗੇ। ਸੁਭਾਅ ਦੀ ਬਿਲਕੁਲ ਠੰਡੀ ਸੀਲ ਆ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਬਈ ਇਹ ਨਾਲ ਤੀਜਾ ਸੂਆ ਸੂੰਦੀ ਆ।
ਨਾਮ ਕੀ ਆ ਆਪਣਾ?
ਜਸਪ੍ਰੀਤ ਬਈ।
ਜਸਪ੍ਰੀਤ। ਲਾ ਤੋਰ ਦੇ ਜਸਪ੍ਰੀਤ ਖੋਲ ਕੇ। ਸੂਆ ਬਾਈ ਕਹਿੰਦਾ ਓਰੀਜਨਲ ਸੂਗੀ ਤੀਜਾ, ਤੇ ਬਾਡੀ ਬੂਡੀ ਤੁਹਾਨੂੰ ਇਹ ਕਹਿ ਦੂੰਗਾ ਬਾਹਲੀ ਅਸਲ ਬਾਡੀ ਦੀ ਆ, ਸ਼ੀਸ਼ੇ ਵਾਂਗੂ ਚਮਕਦਾ ਸਰੀਰ, ਐਨ ਪਤਲੇ ਚਮੜੇ ਚ ਆ ਗਈ, ਲੰਬੀ ਗਰਦਨ ਆ ਗਈ, ਪਿਓਰ ਮੋਹਰਾ ਚ ਆ ਗਈ। ਤੇ ਜਸਪ੍ਰੀਤ, ਆਪਾਂ ਨੇ ਇਹ ਕਿੱਥੋਂ ਲਈ ਸੀ?
ਇਹ ਬਈ ਆਪਾਂ ਹਰਿਆਣੇ ਚੋਂ ਲਈ ਸੀ, ਆਪਣੇ ਰਿਸ਼ਤੇਦਾਰਾਂ ਨੇ ਲੈ ਕੇ ਦਿੱਤੀ ਸੀ।
ਠੀਕ ਆ ਗੱਲ।
ਆਪਾਂ ਪਹਿਲੇ ਪਹਿਲੇ ਸੂਏ ਲੈਤੀ ਸੀ ਤੋਕੜ।
ਘੁਮਾ ਦੇ ਕੇਰਾਂ ਹੋਰ ਲੈ ਚੱਲ ਇਹਨੂੰ। ਠੀਕ ਆ ਗੱਲ, ਪਹਿਲੇ ਸੂਏ।
ਹਾਂ, ਉਦੋਂ ਬਈ ਇਹ 7 ਮਹੀਨਿਆਂ ਦੀ ਸੂਈ ਸੀ, ਗੱਭਣ ਹੈ ਨਹੀਂ ਸੀ, ਬੱਚਾ ਹੈ ਨਹੀਂ ਸੀ, 12 ਕਿਲੋ ਦੁੱਧ ਸੀ ਉਦੋਂ।
ਠੀਕ ਆ ਜੀ। ਤੇ ਦੂਜੇ ਸੂਏ ਕਿੰਨਾ ਦਿੱਤਾ ਸੂ ਕੇ?
ਦੂਜੇ ਸੂਏ ਬਈ ਆਪਣੇ ਕੋਲੇ ਨੇ 18 18.5 ਕਿਲੋ ਦੁੱਧ ਕੰਡੇ ਵਾਲਾ ਦਿੱਤਾ।
18.5 ਕੰਡੇ ਦਾ। ਲੰਬੀ ਲੈ ਚੱਲ ਇਹਨੂੰ ਮਾੜੀ ਜੀ।
ਹਾਂ
ਲੈ ਸੱਜਣੋ, ਬਾਡੀ ਬੂਡੀ ਚੈੱਕ ਕਰ ਸਕਦੇ ਹੋ, ਥੋੜਾ ਡਰਦੀ ਜ਼ਰੂਰ ਆ। ਤੇ ਜਸਪ੍ਰੀਤ ਬਾਈ, ਦਿਨ ਕਿੰਨੇ ਕੱਢਦੀ ਆ ਇਹ?
ਦਿਨ ਬਈ ਇਹਦੇ 10 ਮਹੀਨੇ ਪੂਰੇ ਹੋ ਗਏ ਪਰਸੋਂ, ਉੱਤੇ ਹੁਣ 5 ਦਿਨ ਲੈ ਜੇ, 7 ਦਿਨ ਲੈ ਜੇ, ਕੋਈ ਉਹ ਨਹੀਂ।
ਓਕੇ, ਠੀਕ। ਉਹ ਲੱਗਦਾ ਨਹੀਂ ਹਲੇ ਢੰਗ 2-4 ਦਿਨ ਨਾ।
ਹਾਂ ਬਈ, ਹਜੇ ਕੋਈ ਉਹ ਨਹੀਂ, ਉੱਤੋਂ ਵਧੀਆ ਪਈ ਆ ਮੈਂ।
ਇੱਥੇ ਖੜਾ ਲਾ। ਠੀਕ ਆ ਗੱਲ।
ਹਾਂ,
ਥੋੜੀ ਜਿਹੀ ਐ ਨੂੰ ਚਲਾ ਕੇ ਮੋਟਰਸਾਈਕਲ ਵਾਲੇ ਬੰਨਿਓ ਮੋੜ ਲਾ। ਥਣ ਇਹ ਕਹੂੰਗਾ ਸੱਜਣੋ ਵੀ ਦੂਰਾ ਥਣ ਲੱਗਿਆ, ਥੱਲਿਓਂ ਚੈੱਕ ਕਰ ਸਕਦੇ ਹੋ। ਤੇ ਬਾਡੀ ਤਾਂ ਨਾ ਤੁਹਾਨੂੰ ਇਹ ਕਹੂੰਗਾ ਬਾਹਲੀ ਅਸਲ ਬਾਡੀ ਦੀ ਆ ਇਹ। ਲੈ ਚੱਲ, ਲੈ ਚੱਲ, ਅੰਦਰਲੇ ਬੰਨੇ ਲੈ ਆ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਕੱਦ ਬਈ ਪੂਰਾ ਆਪਣਾ 6 ਫੁੱਟ ਕੱਦ ਆ, ਮੇਰੇ ਮੋਢੇ ਤੱਕ ਝੋਟੀ ਆਉਂਦੀ ਆ, 5 ਫੁੱਟ ਦਾ 2 ਇੰਚ ਕੱਦ ਹੈਗਾ।
ਇਹ ਹਾਂ ਵੱਡੀ ਆ ਗਈ ਫੁੱਲ, ਤੇ ਲੰਬੀ ਲੰਬੀ ਚੈੱਕ ਕਰ ਸਕਦੇ ਹੋ। ਤੇ ਬਾਡੀ ਦੀ ਬਣਤਰ ਤੁਹਾਨੂੰ ਇਹ ਕਹੂੰਗਾ ਵੀ ਬਾਹਲੀ ਅਸਲ ਆ ਗਈ, ਬਾਹਲੀ ਅਸਲ ਆ ਗਈ। ਪਿੰਡਾ ਉਹੀ ਗੱਲ ਆ ਵੀ ਲਿਸ਼ਕੋਰਾ ਮਾਰਦਾ। ਇੱਥੇ ਤੋਂ ਚੈੱਕ ਕਰ ਸਕਦੇ ਹੋ ਬਾਡੀ ਦੀ ਬਣਤਰ ਇਹਦੀ। ਥਣ ਲੇਵੇ ਦੀ ਇਹ ਕਹੂੰਗਾ ਥੱਲਿਓਂ ਬਿਲਕੁਲ ਸਾਫ਼, ਤੇ ਥਣ ਇਹ ਮੰਨ ਲਓ ਫੁੱਲ ਗੈਪ ਤੇ ਲੱਗਿਆ ਪੂਰੀ ਦੂਰੀ ਤੇ, ਤੇ ਬਾਡੀ ਦੀ ਵੀ ਅਸਲ ਤੇ ਸਿੰਗ ਦੀ ਬਣਾਵਟ ਵੀ ਤੁਹਾਨੂੰ ਇਹ ਕਹੂੰਗਾ ਬੰਦ ਸਿੰਗ 'ਚ ਹੀ ਆ ਗਈ। ਇੱਥੋਂ ਕਰ ਸਕਦੇ ਹੋ ਚੈੱਕ।
ਸੀਲ ਠੰਡੀ ਬਹੁਤ ਆ ਬਾਈ।
ਤੇ ਸੁਭਾਅ ਦੀ ਠੰਡੀ ਬਾਈ ਕਹਿੰਦਾ, ਲੇਵਾ ਬੜਾ ਰੱਖਦੀ ਆ ਥੱਲੋਂ ਹਨਾ।
ਆਪਾਂ ਆਪ ਛੱਡੀ ਆ ਇਹ। ਹਾਂ, ਬਹੁਤ ਸੋਹਣਾ ਬਈ, ਹਜੇ ਇਹ 50% ਹੀ ਤਿਆਰ ਹੋਈ ਆ ਅਸਲ, ਜਦੋਂ ਸੂੰਦੀ ਆ ਬਈ ਵੱਟ ਕਰਦੀ ਆ।
ਉਰਲੇ ਬੰਨੇ ਕਰਦੇ, ਉਧਰਲੇ ਬੰਨੇ ਪਛਾਣ ਤੋਂ।
ਤੇ ਉਦੋਂ ਬਹੁਤ ਸੋਹਣਾ ਲੇਵਾ ਬਣਾਉਂਦੀ ਆ ਬਈ। ਆਪਣੇ ਕੋਲੇ ਪਿਛਲੇ ਸਾਲ ਦੀਆਂ ਇਹਦੀਆਂ ਫੋਟੋਆਂ ਵੀਡੀਓਆਂ ਪਈਆਂ, ਜੇ ਕਿਸੇ ਸੱਜਣ ਨੂੰ ਲੋੜ ਹੋਈ ਬਈ ਆਪਾਂ ਦਿਖਾ ਦਾਂਗੇ।
ਠੀਕ ਆ ਗੱਲ। ਆ ਪਿਛਲੇ ਸਾਲ ਦੀਆਂ ਨਾ ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਫੋਟੋ ਵੀਡੀਓ ਚੈੱਕ ਕਰਨੀ ਆ ਨਾ, ਉਹ ਵੀ ਦਿਖਾ ਦਿਆਂਗੇ।
ਹੈ
ਤੇ ਲੇਵੇ ਦਾ ਜਿਹੜਾ ਕਾਰੀਗਰ ਸੱਜਣਾ ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਹੁਣੇ ਅੰਦਾਜ਼ਾ ਲਾ ਲੂ ਵੀ ਇਹਨੇ ਯਾਰ ਚੀਜ਼ ਕੀ ਬਣਨਾ। ਇੱਥੋਂ ਕਰ ਸਕਦੇ ਹੋ ਚੈੱਕ।
ਜਿੱਦੇ ਬਈ ਸੂਣਾ ਮੈਂ ਬੈਠਣ ਨੂੰ ਨਹੀਂ ਉਹ ਹੁੰਦੀ, ਪਤਾ ਲੱਗ ਜੂ ਵੀ ਅੱਜ ਨੇ ਮੈਂ ਸੂਣਾਗਾ।
ਠੀਕ ਆ ਗੱਲ। ਹਾਂ, ਥੋੜੀ ਜਿਹੀ ਐ ਨੂੰ ਕਰਦੇ ਪਛਾਣ ਤੋਂ ਹੋਰ ਕਰਦੇ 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 ਥੋੜਾ ਉੱਪਰ ਆ ਜਾ ਕਰਦੀ ਆ ਨਾ।
ਹੋ ਬਈ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੇਵਾ ਬਾਹਲਾ ਅਸਲ ਓਨੀ ਹੈ ਅਸਲ ਮੈਂ ਕਹੂੰਗਾ ਇਹਦੀ ਉੱਤੋਂ ਬਾਡੀ ਚੜਾਈ ਵਾਲੀ ਬਾਡੀ ਰੱਖਦੇ ਆ, ਓਨੀ ਚੌੜਾ ਇਹਦਾ ਥੱਲੇ ਨੂੰ ਮੈਂ ਕਹੂੰਗਾ ਬਾਈ ਲੇਵਾ ਆ ਗਿਆ ਨਾ। ਕਿੰਨਾ ਦੁੱਧ ਜਮਾ ਸਹੀ?
ਹਾਂ, ਇਹ ਬਈ ਆਪਾਂ ਨੂੰ ਇਹ ਦੂਜੇ ਸੂਏ ਆਪਣੇ ਕੋਲੇ ਵਧੀਆ 18 ਕਿਲੋ ਦੁੱਧ ਦਿੱਤਾ। ਉਮੀਦ ਜੇ ਵਧੀਆ ਕਰੇ ਬਾਗੀ ਬਈ 20 ਤੋਂ ਪਲੱਸ ਦੇਊ ਝੋਟੀ।
ਠੀਕ ਆ ਜੀ, ਠੀਕ ਆ ਗੱਲ,
ਇਹਦਾ ਫਾਦਰ ਬਈ ਆਪਾਂ ਨੂੰ ਬੁੱਢੇ ਖੇੜੇ ਵਾਲਾ ਸੁਲਤਾਨ ਝੋਟਾ ਦੱਸਿਆ ਉਹਨਾਂ ਨੇ।
ਠੀਕ ਆ ਗੱਲ।
ਹਾਂ, ਤੇ
ਹਾਂ, ਫਾਦਰ ਸਾਈਡ ਇਹਦੀ ਗੱਲ ਕਰ ਲਈਏ, ਬੁੱਢੇ ਖੇੜੇ ਵਾਲਾ ਸੁਲਤਾਨ।
ਸੁਲਤਾਨ, ਹਾਂ, ਜਿਹੜਾ ਪਿਛਲੇ ਸਾਲ ਪੂਰਾ ਹੋ ਗਿਆ ਬਈ ਉਹ ਸਾਨ।
ਠੀਕ ਆ ਗੱਲ। ਆ ਜਾ ਉਰਲੇ ਬੰਨੇ ਆ ਜਾ, ਇੱਥੋਂ ਲੱਭੀ ਫੇਸ ਤੇ ਮਾਰਦੀ ਝੋਟੀ ਦੇ ਕੈਮਰਾ।
ਹਾਂ,
ਆ ਜਾ ਉਰਲੇ ਬੰਨੇ ਆ ਜਾ, ਤਸੱਲੀ ਕਰਾ ਦੇ, ਐਨ ਦਿਖਾ ਦੇ ਟਕਾ ਕੇ ਹਰੇਕ ਪੱਖ ਤੋਂ। ਸਾਮੀ ਸੂਮੀ ਇਹ ਕਹੂੰਗਾ ਵੀ ਇਹ ਸੱਜਣ ਨੇ ਯਾਰ ਬਾਹਲੇ ਸ਼ੌਂਕ ਨਾਲ ਸੰਭਾਲੀ ਹੋਈ ਆ। ਤੇ ਬਾਕੀ ਇੱਥੇ ਤੋਂ ਥਣ ਦਾ ਸਾਈਜ਼ ਚੈੱਕ ਕਰਾ ਦੀ, ਤੇ ਬਾਕੀ ਜਦੋਂ ਝੋਟੀ ਇੱਧਰਲੇ ਬੰਨੇ ਜਾਊਗੀ ਆਰਡਰ ਕੁਆਲਿਟੀ ਕਰਾ ਦੀ। ਲੱਭੀ ਥੱਲਿਓਂ ਚੈੱਕ ਹੋਏ, ਥੋੜਾ ਡਰਦੀ ਆ ਨਾ।
ਡਰਦੀ ਬਈ ਡਾਕਟਰ ਹੋਣੇ ਕਰਕੇ ਨਾ ਕੀ।
ਹਾਂ, ਥੋੜਾ ਡਰਦੀ ਆ। ਇੱਥੋਂ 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 ਦਿਖਾ ਦੀ ਮੇਰਾ, ਇੱਧਰਲੇ ਬੰਨੇ ਜਾਊਗੀ ਇਹ ਇੱਥੋਂ, ਇਹ ਇੱਥੋਂ ਮਾਰਦੀ ਕੈਮਰਾ। ਲੇਵਾ ਇਹ ਮੰਨ ਲਓ ਪੂਰਾ ਖੁੱਲਾ ਤੇ ਕੰਪੈਕਟ ਲੇਵਾ ਬਣਾਊਗੀ, ਉਹ ਗੱਲ ਨਹੀਂ ਵੀ ਐ ਡੱਕ ਡੱਕ ਹਿੱਲੂ ਹਨਾ।
ਹਾਂ, ਨਹੀਂ ਉਹ ਨਹੀਂ ਬਾਈ, ਬਹੁਤ ਵਧੀਆ ਪਸਮਾ ਦਾ ਥਣ ਕੱਢਦੀ ਆ।
ਠੀਕ ਆ ਗੱਲ।
ਤੇ ਗੱਭਣ ਇਹ ਬਈ ਆਪਣੇ ਘਰੇਲੂ ਸਾਣ ਬੂਰੇ ਕੱਟੇ ਤੋਂ ਹੀ ਆ।
ਐਸੇ ਤੋਂ ਮਾਰਦੀ ਲੱਭੀ ਸਾਨ ਤੇ ਕੈਮਰਾ।
ਹਾਂ
ਆਹ ਸਾਨ ਤੋਂ ਗੱਬਣਾ ਤੇ ਆਪ ਝੋਟੀ ਯਾਰ ਜਿੰਨੀ ਕੁ ਇਹਦੀ ਤਾਰੀਫ ਕਰਦੀ ਏ ਓਨੀ ਕੀ ਥੋੜੀ ਆ। ਹੁਣ ਕਈ ਭਰਾ ਕਹਿੰਦਾ ਵੀ ਯਾਰ ਤੁਸੀਂ ਬਾਈ ਚੀਜ਼ ਤੇ ਮਸਾਲਾ ਲਾ ਦਿੰਦੇ ਹੋ, ਜੇ ਕਰਦਾ ਨੇ ਉਹ ਕਰਦਾ ਨੇ, ਕਿਉਂਕਿ ਜਿਹੜੀ ਅਸਲ ਚੀਜ਼ ਆ ਨਾ ਉਹ ਬੋਲਣ ਤੇ ਮਜਬੂਰ ਕਰ ਦਿੰਦੀ ਆਪੇ ਹਨਾ।
ਹਾਂ, ਚੰਗੀ ਚੀਜ਼ ਨੂੰ ਬਈ ਚੰਗੀ ਕਿਹਾ ਜਾਊਗਾ।
ਠੀਕ ਆ ਗੱਲ। ਐਂ ਦਿਖਾ ਦੀ ਲੱਭੀ, ਐਨ ਬਾਈ ਨੇ ਸ਼ੌਂਕ ਨਾਲ ਤਿਆਰ ਕਰਿਆ। ਦੁੱਧ ਕਿੰਨਾ ਕੁ ਲੰਮਾ ਸਮਾਂ ਦਿੰਦੀ ਆ ਗੱਭਣ ਹੋ ਕੇ?
ਦੁੱਧ ਬਾਈ ਆਪਾਂ ਇਹ ਡਰਾਈ ਕੀਤੀ ਆ, ਆਪ ਛੱਡੀ ਆ, 8 ਮਹੀਨਿਆਂ ਦੀ ਗੱਭਣ ਥੱਲੇ ਵੀ 8 ਕਿਲੋ ਦੁੱਧ ਸੀ।
ਆ ਜਾ ਉਰਲੇ ਬੰਨੇ, 8 ਮਹੀਨਿਆਂ ਦੀ ਗੱਭਣ ਥੱਲੇ 8 ਕਿਲੋ ਦੁੱਧ।
ਹਾਂ, 8 ਕਿਲੋ ਦੁੱਧ ਸੀ ਬਾਈ, ਦੋਨੇ ਪਾਸੇ ਬਹਿ ਕੇ ਚੋਣੇ ਆ, ਕੋਈ ਉਹ ਨਹੀਂਗਾ, ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਠੀਕ ਆ ਗੱਲ। ਤਾਜੀ ਦੰਦੀ ਆ, ਕੰਡੇ ਦਾ ਦੂਜੇ ਸੂਏ 18.5 18 ਕਿਲੋ।
18 ਕਿਲੋ ਦੁੱਧ ਆਪਣੇ ਕੋਲੇ ਵਧੀਆ ਦਿੱਤਾ ਵੀ, ਆਪਣਾ ਡੇਅਰੀ ਦਾ ਕੰਮ ਆ, ਡੇਲੀ ਕੰਡੇ ਦੁੱਧ ਚੜਦਾ ਰਿਹਾ।
ਠੀਕ ਆ, ਠੀਕ ਆ ਗੱਲ। ਐਨ ਘੁਮਾ ਦੀ ਲੱਭੀ ਕੈਮਰਾ ਚਾਰੇ ਪਾਸੇ ਤੇ ਪਛਾਣ ਤੋਂ ਉੱਤੋਂ ਬਾਡੀ ਬੂਡੀ ਕਰਾ ਦੇ ਚੈੱਕ, ਚੜਾਈ ਵਾਲੀ ਤਸੱਲੀ ਕਰਾ ਦੇ। ਪੈਂਡਾ ਲੰਬਾ, ਪਰ ਇਹ ਸੱਜਣ ਕਹਿੰਦਾ ਵੀਡੀਓ ਤੁਹਾਡੇ ਤੋਂ ਕਰਾਉਣੀ ਆ ਤੇ ਤਸੱਲੀ ਕਰਾਉਣ ਦਾ ਆਪਣਾ ਫਰਜ਼ ਆ ਨਾ।
ਹਾਂ ਬਈ,
ਇੰਨੀ ਦੂਰ ਗਏ ਸੱਜਣ ਨੇ ਸ਼ੌਂਕ ਨਾਲ ਹੀ ਸੱਦਿਆ ਆਪਾਂ ਨੂੰ, ਤੇ ਤਸੱਲੀ ਦਾ ਆਪਣਾ ਫਰਜ਼ ਆ। ਤੇ ਇੱਥੋਂ ਕਰਾ ਦੀ ਚੈੱਕ। ਜਿਵੇਂ ਭਰਾ ਪੂੰਛ ਪਾਂਛ ਪਤਲੀ ਕਹਿੰਦੇ ਨੇ, ਸਾਰੇ ਗੁਣ ਨੇ, ਪਰ ਮੈਂ ਪੂੰਛ ਪਾਂਛ ਵਾਲਾ ਕੰਮ ਨਹੀਂ ਮੰਨਦਾ ਹੁੰਦਾ।
ਹਾਂ ਬਈ,
ਆਪਾਂ ਮੰਨਦੇ ਹੁੰਦੇ ਚੀਜ਼ ਦੀ ਕੁਆਲਿਟੀ ਹੈ ਨਾ।
ਹਾਂ ਬਈ, ਉਹ ਗੁਣ, ਹਾਂ ਗੁਣ ਕੁਆਲਿਟੀ ਹੁੰਦੀ ਆ ਬਈ ਉਹ ਕਰਕੇ।
ਇਹ ਇੱਥੋਂ ਆਰਡਰ ਕਰਾ ਦੀ ਲੱਭੀ ਚੈੱਕ।
ਬਈ ਝੋਟੀ ਮੇਲਿਆਂ 'ਚ ਖੜਨ ਵਾਲੀ, ਆਪਾਂ ਪਿਛਲੇ ਸਾਲ ਧਨੌਲੇ ਪਾਉਣੀ ਸੀ ਇਹ ਟਰਾਈ 'ਚ, ਤੇ ਪਰ ਮੌਕੇ ਤੇ ਬਈ ਫਿਰ ਇਕੱਲੇ ਹੋਣ ਕਰਕੇ ਨਾ ਮਜਬੂਰੀ ਕਰਕੇ ਜਾਇਆ ਨਹੀਂ ਗਿਆ, ਖੇਤੀ ਖੂਤੀ ਜ਼ਿਆਦੇ ਹੋ ਜਾਂਦੀ ਆ।
ਇਹ ਠੀਕ ਆ, ਠੀਕ ਆ ਗੱਲ। ਕੱਦ ਝੋਟੀ ਦਾ ਚੰਗਾ, ਕੋਈ ਸੱਜਣ ਛੋਟੀ ਨਾ ਮੰਨ ਲੇ, ਕੱਦ ਕਾਠ ਚੰਗਾ।
ਹਾਂ, ਛੋਟੇ ਹਾਥੀ 'ਚ ਤਾਂ ਆਉਣ ਵਾਲੀ ਹੈ ਨਹੀਂ ਬਈ ਇਹ।
ਤੇ ਰੇਟ ਵਾਲਾ ਕਿਵੇਂ ਰਹੂ? ਰੇਟ ਵਾਲਾ ਕਿਵੇਂ ਰਹੂ ਕੰਮ ਇਹਦਾ ਫਿਰ?
ਰੇਟ ਬਈ ਆਪਾਂ ਇਹਦਾ ਫੋਨ ਤੇ ਕਰ ਲਾਂਗੇ, ਕਿਉਂ ਉੱਚੇ ਮੁੱਲ ਦੀ ਝੋਟੀ ਆ ਬਈ, ਤੇ ਕਈ ਵਾਰੀ ਜੇ ਤਿਆਰ ਦੁੱਧ ਕਰਕੇ ਵੀ ਦੇਣੀ ਪੈਗੀ ਫਿਰ ਮੌਕੇ ਦਾ ਉਹੋ ਜਿਹਾ ਰੇਟ ਹੋ ਜੂ, ਤੇ ਜੇ ਕਿਸੇ ਸੱਜਣ ਨੇ ਹੁਣ ਲੈਣੀ ਆ ਬਈ ਆਪਾਂ ਉਹੋ ਜਿਹਾ ਹੁਣ ਕਰ ਲਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਗੱਲ।
ਹਾਂ
ਤੇ ਲੱਭੀ ਇੱਥੋਂ ਬਾਡੀ ਦਿਖਾ ਕੇ ਨਾ ਆ ਫੇਸ ਵਾਲੇ ਬੰਨੇ ਲਿਆਈ ਕੈਮਰਾ, ਚਗਾਲਾ ਕਰੀ ਜਾਂਦੇ, ਹੁਣ ਥੋੜਾ ਜਿਹਾ ਡਰਦੀ ਆ, ਪਰ ਉਹਦਾ ਸੁਭਾਅ ਦੀ ਬਹੁਤ ਨਿੱਘੀ ਰਹੂਗੀ।
ਹਾਂ, ਸਿੰਗ ਸੁੰਗ ਬਈ ਰੀਜਨਲ ਆ, ਕੋਈ ਆਪਾਂ ਕੋਈ ਡੈਂਟਿੰਗ ਫੈਂਟਿੰਗ ਕੁਛ ਨਹੀਂ ਕਰਵਾਇਆ ਇਹਦਾ ਜਮਾ।
ਠੀਕ ਆ, ਚਗਾਲਾ ਵੱਢੀ ਜਾਂਦੀ ਆ, ਆਰਾਮ ਨਾਲ ਖੜੀ ਆ ਨਾ।
ਹਾਂ
ਤੇ ਬਾਕੀ ਆ ਗਈ ਬਰੀਕ ਚਮੜੇ 'ਚ ਝੋਟੀ, ਕੁਆਲਿਟੀ ਵਾਲੀ ਆ, ਬੱਚੇ ਲੈਣ ਵਾਲੀ ਆ।
ਹਾਂ ਬਈ,
ਵਪਾਰੀ ਸੱਜਣ ਦੇ ਘਰੇ ਹੁੰਦੀ, ਮੇਰੀ ਗੱਲ ਦਾ ਗੁੱਸਾ ਨਾ ਮੰਨਿਓ, ਉਹਨੇ ਦੂਜਾ ਸੂਆ ਰਹਿਣਾ ਸੀ, ਪਰ ਬਾਈ ਕਹਿੰਦਾ ਆਪਾਂ ਜਾਣਕਾਰੀ ਜੈਨੂਅਨ ਦੇਣੀ ਆ।
ਹਾਂ ਬਈ ਸਹੀ ਗੱਲ ਆ।
ਆਪ ਬੁੱਢੇ ਖੇੜੇ ਵਾਲੇ ਸੁਲਤਾਨ ਦੀ, 8 ਮਹੀਨਿਆਂ ਦੀ ਗੱਭਣ ਆ, 8 ਕਿਲੋ ਦੁੱਧ ਤੋਂ ਡਰਾਈ ਕਰੀ, ਤਾਜੀ ਨੇ ਦਿੱਤਾ 18 ਕਿਲੋ ਕੰਡੇ ਦਾ।
ਹਾਂ ਹਾਂ ਬਈ,
ਤੇ ਹੁਣ ਆ ਜਾ ਲੱਭੀ 2 ਨੰਬਰ ਵਾਲੇ ਸਾਨ ਤੇ।
ਬਾਕੀ ਬਈ ਆਪਾਂ ਦੱਸ ਦਿੰਨੇ ਆ ਵੀ ਜੇ ਬਾਈ ਚਾਂਸ ਇਹ ਕੱਟੀ ਦਿੰਦੀ ਆਪਣੇ ਕੱਟੇ ਦੀ, ਜੰਮਦੀ ਕੱਟੀ ਆਪਾਂ 40,000 ਰੁਪਏ ਦੀ ਘਰੇ ਰੱਖ ਲਾਂਗੇ।
ਹਾਂਜੀ, ਜੰਮਦੀ ਕੱਟੀ, ਚਾਹੇ ਬੰਦਾ ਦੂਜੇ ਦਿਨ ਹੀ ਦੇ ਦੇ,
ਹਾਂ, ਜੰਮਦੀ ਕੱਟੀ ਆਪਾਂ ਅੱਜ ਵੀਡੀਓ 'ਚ ਕਹਿੰਦੇ ਆ, ਦੂਜੇ ਦਿਨ ਹੀ ਦੇ ਦੇ, ਆਪਾਂ 40,000 ਰੁਪਏ ਦੀ ਕੱਟੀ ਘਰੇ ਕੱਟ ਲਾਂਗੇ।
ਉਹ ਮੁੱਕਰ ਨਾ ਜਾਈ,
ਕਿੰਨੇ ਦਾ ਹੀ ਸੌਦਾ ਨਹੀਂ ਬਈ, ਮੁੱਕਰਨ ਵਾਲਾ ਸੌਦਾ ਹੀ ਨਹੀਂ ਬਈ।
ਮਗਰੋਂ ਕੰਮ ਨਾ ਹੋ ਜਾਏ ਕਿਤੇ ਭਰਾ ਕਹਦੇ ਵੀ ਮੈਂ ਤਾਂ ਕੱਟੀ ਲੈਣੀ ਨਹੀਂ ਯਾਰ।
ਨਹੀਂ ਬਾਈ ਹੁਣ ਨਹੀਂ ਬਈ, ਉਹ ਰੌਲਾ ਕਿ ਹੁਣ ਬਈ 20-20 ਕਿਲੋ ਵਾਲੇ ਦੇ ਆਪਾਂ ਹਰੇਕ ਕਹਿ ਕੇ ਦੇ ਦਿੰਦਾ, ਹੁਣ ਆਪਣੇ ਘਰੇ ਆ ਬਈ ਆਪਾਂ ਨੂੰ।
ਆ ਮੈਨੂੰ ਗਵਾਹੀ ਦੇਣ ਫਿਰ ਉਹ ਬੰਦਿਆਂ ਨਾਲ ਆਉਣਾ ਪਊਗਾ ਵੀ ਬਾਈ ਕੱਟੀ ਯਾਰ ਹੁਣ ਤੂੰ ਰੱਖ ਆਪਦੀ।
ਨਹੀਂ ਬਾਈ ਕੋਈ ਉਹ ਨਹੀਂ ਬਾਈ, ਹਾਂ ਕੋਈ ਉਹ ਨਹੀਂ ਬਈ, ਆਪਾਂ ਨੂੰ ਕੱਟੀ ਹੋਵੇ ਆਪਣੇ ਸਾਹਣ ਤੋਂ ਘਰੋਂ ਗੱਭਣਾ ਬਈ, ਉਹ ਵੀ ਬਹੁਤ ਚੰਗੇ ਰਿਕਾਰਡ ਦਾ।
ਠੀਕ ਆ, ਠੀਕ ਆ ਗੱਲ।
ਹਾਂ, ਤੇ ਆਪਾਂ ਜੰਮਦੀ ਕੱਟੀ 40,000 ਰੁਪਏ ਦੀ ਘਰੇ ਕੱਟ ਲਾਂਗੇ।
ਲੈ ਸੱਜਣਾ ਆਫਰ ਲਾਤੀ 40 ਦੀ ਤਾਂ ਬਾਈ ਕਹਿੰਦਾ ਜੰਮਦੀ ਕੱਟੀ ਰੱਖ ਲਾਂਗੇ।
ਹਾਂ ਹਾਂ
ਇਹ ਸਾਨ 'ਚ ਗੁਣ ਹੈਗੇ ਨੇ, ਇਹਦੀ ਕੱਟੀ 40,000 ਦੀ ਇਹ ਸੱਜਣ ਕਿਸੇ ਗੱਲ ਤੋਂ ਰੱਖੂਗਾ ਆਪਦੇ ਘਰੇ। ਇੱਥੋਂ ਮਾਰਦੀ ਕੈਮਰਾ, ਤੁਰ ਪੂਗਾ ਇਹ?
ਹਾਂ ਬਈ ਤੋਰ ਲਾਂਗੇ, ਕੋਈ ਉਹ ਨਹੀਂ।
ਨੱਥ ਹੈਗੀ ਆ ਮਾਰੀ ਵੀ ਇਹਦੇ?
ਨੱਥ ਮਾਰੀ ਹੋਈ ਆ ਬਈ, ਊਂ ਸੀਲ ਠੰਡਾ ਕਰਕੇ ਆਪਾਂ ਪਾਈ ਨਹੀਂ, ਪਾ ਵੀ ਦੇਵਾਂਗੇ, ਕੋਈ ਉਹ ਨਹੀਂ ਆ, ਨੱਥ ਵੱਜੀ ਹੋਈ ਆ, ਪਾ ਕੇ ਦੇ ਦਾਂਗੇ ਬਈ, ਕੋਈ ਚੱਕਰ ਨਹੀਂਗਾ।
ਠੀਕ ਆ, ਤੇ ਜਿਹੜਾ ਭਰਾ ਲੈ ਕੇ ਜਾਊ ਪਾ ਕੇ ਦੇ ਦਾਂਗੇ। ਠੀਕ ਆ ਗੱਲ। ਅੱਲੇ ਔਰਲੇ ਬੰਨੇ ਸਾਨ ਤੋਰ ਦੇ ਲੱਭੀ, ਫੇਸ ਤੋਂ ਲਾ ਕੇ ਬਾਡੀ ਤੋਂ ਹਰੇਕ ਥਾਵੇਂ ਮਾਰਦੀ ਕੈਮਰਾ।
ਹਾਂ,
ਇੱਕ ਗੱਲ ਦੱਸ ਦੇਣਾ, ਸਾਨ ਦੇਖੋਗੇ ਤਾਂ ਬਾਹਲੇ ਮੋਟੇ ਨਜ਼ਰ ਆਉਣਗੇ, ਫੀਟਿੰਗ ਵਾਲਾ ਸਾਨ ਇਹ ਮੰਨ ਲਾ ਵੀ ਟਾਵਾਂ ਮਿਲਦਾ ਯਾਰ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਆ ਬਾਈ?
ਇਹਦੀ ਮਾਂ ਦਾ ਬਈ ਆਪਣੇ ਕੋਲੇ 7ਵੇਂ ਸੂਏ ਆਈ ਸੀ, ਤੋਕੜ ਗੱਭਣ ਲਈ ਸੀ ਆਪਾਂ, ਭਾਗੀ ਬਾਂਦਰ ਪਿੰਡ ਤੋਂ ਲਈ ਸੀ।
ਠੀਕ ਆ, ਠੀਕ ਆ।
ਉਦੋਂ ਇਹ ਪੇਟ 'ਚ ਸੀਗਾ, ਉਦੋਂ 2.5 ਮਹੀਨਿਆਂ ਦੀ ਗੱਭਣ ਆਪਾਂ 14 ਕਿਲੋ ਦੁੱਧ ਲੈ ਕੇ ਤੋਲ ਕੇ ਲਿਆਂਦੀ ਸੀ।
ਕੈ ਸੂਏ ਚੋਲੀ ਘਰੇ,
ਚੋਲੀ ਬਈ ਆਪਾਂ 2 ਸੂਏ ਚੋਲੀ।
ਕਿੰਨਾ ਦੁੱਧ ਦਿੱਤਾ? ਤੋਰ ਦੇ ਲੰਬਾ ਤੋਰ ਦੇ।
ਆਪਣੇ ਕੋਲੇ ਬਈ ਉਹਨੇ ਕੰਡਾ 18 18.5 ਕਿਲੋ ਦੁੱਧ ਕੰਡੇ ਵਾਲਾ ਦਿੱਤਾ, ਉੱਥੇ 8ਵੇਂ ਸੂਏ 'ਚ ਦਿੱਤਾ ਬਈ।
ਕਿਹੜੇ ਸੂਏ ਚ? ਐ ਨੂੰ ਲੈ ਚੱਲ। ਤੇ ਦੂਜੇ ਤੀਜੇ ਸੂਏ ਜਵਾਨੀ ਚ ਕਿੰਨਾ ਦੁੱਧ?
ਦੂਜੇ ਤੀਜੇ ਸੂਏ ਬਈ ਉਹ ਬੰਦਿਆਂ ਕੋਲੇ ਸਹੀ ਰਿਕਾਰਡ ਆ ਉਹਦਾ, 20-21 ਕਿਲੋ ਦੁੱਧ ਦਿੰਦੀ ਰਹੀ ਆ ਮੈਂ।
ਠੀਕ ਆ ਗੱਲ,
ਹਾਂ, ਆਪਣੇ ਕੋਲੋਂ ਬਈ ਹੁਣ ਵੀ ਮੈਂ ਇਹਦਾ ਸਾਰਾ ਪਤਾ ਵੀ ਡਿਟੇਲ ਕਿੱਥੇ ਆ, ਮਲੇਰਕੋਟਲੇ ਖੜੀ ਆ ਬਈ ਡੈਰੀ 'ਚ।
ਠੀਕ ਹੈ, ਠੀਕ ਆ।
ਤੇ ਹਾਂ ਹਾਂ, 12ਵੇਂ ਸੂਏ ਸੂਣਾ ਬਈ ਝੋਟੀ ਨੇ, 20 ਦਿਨ ਬਾਕੀ ਆ।
ਤੇ ਹੁਣ ਵੀ ਇਹਦੀ ਮਾਂ ਦਾ ਪਤਾ ਵੀ ਮਲੇਰਕੋਟਲੇ ਆ। ਠੀਕ ਆ,
ਮੇਰੀ ਬੰਦੇ ਨਾਲ ਕੱਲ ਗੱਲ ਹੋਈ ਆ, ਜੇ ਕੋਈ ਬੰਦਾ ਖਰੀਦੂ ਤੇ ਆਪਾਂ ਗੱਲ ਕਰਵਾ ਦਾਂਗੇ ਆਪਾਂ ਸਾਰੀ ਬੰਦੇ ਨਾਲ ਫੋਨ ਤੇ।
ਠੀਕ ਆ। ਉਹ ਉੱਥੋਂ ਘੁਮਾ ਲਈ ਕੇਰਾ ਹੁਣ। ਠੀਕ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ
ਬਾਈ ਕਹਿੰਦਾ ਤਸੱਲੀ ਵੀ ਕਰਵਾ ਦਾਂਗੇ ਜੇ ਕਿਸੇ ਸੱਜਣ ਨੇ ਸਾਹਨ ਲੈਣਾ ਹੋਇਆ। ਘੁਮਾ ਲਾ ਇੱਥੋਂ ਬਾਈ।
ਜਸਪ੍ਰੀਤ ਘੁਮਾ ਲਾ, ਇੱਥੋਂ ਘੁਮਾ ਲਾ ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ। ਸੁਭਾਅ ਦਾ ਇੰਨਾ ਕੁ ਨਿੱਘਾ, ਨੱਥ ਮਾਰਨੀ ਆ ਮਾਰ ਲਿਓ, ਪਰ ਉਹ ਚੀਜ਼ ਨਹੀਂ ਹੈਗੀ, ਭੱਜਣ ਨੱਠਣ ਵਾਲਾ ਸਾਹਨ ਨਹੀਂ ਹੈਗਾ। ਤੇ ਫਾਦਰ ਸਾਈਡ ਕਿਹੜੀ ਆ ਬਾਈ ਇਹਦੀ?
ਫਾਦਰ ਬਾਈ ਉੱਥੇ ਪੰਚਾਇਤੀ ਬੁੱਲ ਸੀ, ਸਾਡੇ ਏਰੀਆ 'ਚ ਭਾਗੀ ਬਾਂਦਰ ਦੇ ਪਸ਼ੂ ਬਹੁਤ ਚੰਗੇ ਮੰਨੇ ਜਾਂਦੇ ਆ।
ਠੀਕ ਆ, ਉਹ ਕੰਧ ਦੇ ਨਾਲ ਨਾਲ ਨੂੰ ਲੈ ਚੱਲ। ਠੀਕ ਆ ਗੱਲ।
ਤੇ ਹਾਂ, ਉੱਥੋਂ ਦੇ ਪੰਚਾਇਤੀ ਸਾਹਣ ਦਾ ਸੀਗਾ ਇਹ, ਆਪਾਂ ਨੂੰ ਉਹਨਾਂ ਨੇ ਦੱਸ ਕੇ ਦਿੱਤਾ। ਠੀਕ ਆ।
ਭਾਗੀ ਬਾਂਦਰ ਵਾਲੇ ਦਾ।
ਹਾਂ ਹਾਂ ਬਾਈ।
ਠੀਕ ਆ ਗੱਲ। ਆ ਇਹਨੂੰ ਲੈ ਜਾ, ਲੰਬਾ ਲੈ ਜਾ ਨਾਲ ਨਾਲ ਕੰਧ ਦੇ। ਇਹ ਬਾਈ ਕਹਿੰਦਾ ਕਿ
ਬਾਕੀ ਇਹਦੇ ਬਾਈ ਬੱਚੇ ਬਹੁਤ ਆਏ ਖੜੇ ਆ, ਆਪਣੇ ਪਿੰਡ 'ਚ 70-80 ਬੱਚੇ ਖੜੇ ਆ, ਜਿਹ 'ਚੋਂ ਹਜੇ ਤੱਕ 5 ਬੱਚੇ ਆਪਣੀ ਨਿਗਾਹ 'ਚ ਕਾਲੇ ਆਏ ਆ, ਲਗਭਗ ਸਾਰੇ ਬੂਰੇ ਆ।
ਠੀਕ ਆ ਜੀ, ਠੀਕ ਆ ਗੱਲ। ਆ ਲੈ ਚੱਲ।
ਹਾਂ, ਕੋਈ ਵੀ ਬਾਈ ਖਰੀਦੂ ਬਾਈ ਆ ਕੇ ਆਪਣੇ ਕੋਲੇ ਪਹਿਲਾਂ ਬੱਚਿਆਂ ਦੀ ਤਸੱਲੀ ਕਰਕੇ ਜਾਵੇ।
ਠੀਕ ਹੈ,
ਬਹੁਤ ਸੋਹਣੀਆਂ ਕੱਟੀਆਂ ਆਈਆਂ ਇਹਦੀਆਂ, ਸਿਰ 'ਚ ਫੂਲ ਵਾਲੀਆਂ ਵੀ ਤੇ ਕੱਲੀਆਂ ਬੂਰੀਆਂ ਵੀ ਬਾਈ।
ਠੀਕ ਆ ਗੱਲ, ਠੀਕ ਆ ਗੱਲ। ਤੇ ਇਹਦੇ ਆਪਾਂ 70 ਦੇ ਲਗਭਗ ਬੱਚੇ ਦਿਖਾ ਦਾਂਗੇ ਜੇ ਕਿਸੇ
ਹਾਂ ਹਾਂ ਬਾਈ, 70 ਦੇ ਲਗਭਗ ਦਿਖਾ ਦਾਂਗੇ।
ਠੀਕ ਹੈ।
ਤੇ ਹੁਣ ਐਤਕੀ ਇਹ ਤੋਂ ਘੱਟੋ ਘੱਟ ਨਾ ਵਾਲੀਆਂ 80-85 ਮੱਝਾਂ ਗੱਭਣ ਖੜੀਆਂ।
ਇਹਦੀ ਉਮਰ ਕਿੰਨੀ ਕੁ ਹੋਊਗੀ?
ਉਮਰ ਬਾਈ ਇਹ 4.25 4.5 ਸਾਲ ਦਾ ਗਾ।
ਠੀਕ ਆ। ਆ ਲੈ ਚੱਲ।
ਹਾਂ ਨਾ ਬਈ, ਦੁੱਧ ਤੇ ਨਹੀਂ, ਇਹਦੀ ਕੱਟੀ ਆਪਣੇ ਆਪ ਦੇ ਘਰੇ ਖੜੀ ਆ ਅੰਦਰਲੇ, 16 ਮਹੀਨਿਆਂ ਦੀ ਕੱਟੀ ਖੜੀ ਆ ਬਈ, ਐਨ ਗੱਭਣ ਹੋਣ ਵਾਲੀ ਖੜੀ ਆ ਜਮਾ।
ਦੁੱਧ ਤੇ ਤਾਂ ਨਹੀਂ ਆਈ ਕੱਟੀ ਕੋਈ? ਠੀਕ ਆ ਜੀ, ਠੀਕ ਆ ਗੱਲ।
ਹਾਂ, ਆਹ ਸਾਉਣ ਮਹੀਨੇ ਚ 100% ਗੱਭਣ ਹੋ ਜੂ ਕੱਟੀ।
ਠੀਕ ਆ। ਤੇ ਟੈਸਟੀਕਲ ਵਾਲੇ ਮਾਮਲੇ ਸੱਜਣੋ ਇਹ ਕਹੂੰਗਾ ਵੀ ਬਾਹਲਾ ਸਾਫ਼ ਕੱਟਾ ਆ ਗਿਆ ਤੇ ਬਾਕੀ ਬਾਡੀ ਦੀ ਬਣਤਰ ਬਾਹਲੀ ਅਸਲ ਆ ਗਈ, ਇੱਥੋਂ ਕਰ ਸਕਦੇ ਹੋ ਚੈੱਕ, ਪੂਰਾ ਅਸਲ ਕੱਟਾ ਆ ਗਿਆ। ਫਾਦਰ ਬਾਈ ਨੇ ਦੱਸਤਾ ਭਾਗੀ ਬਾਂਦਰ ਵਾਲੇ ਪੰਚਾਇਤੀ ਝੋਟੇ ਦਾ।
ਹਾਂ ਬਈ,
ਹਾਂ, ਆਪ ਬਾਈ ਕਹਿੰਦਾ ਭਾਗੀ ਬਾਂਦਰ ਵਾਲੇ ਪੰਚਾਇਤੀ ਦਾ, ਟੈਸਟੀਕਲ ਵਾਲੇ ਮਾਮਲੇ 'ਚ ਰਹੂਗਾ ਬਿਲਕੁਲ ਸਾਫ਼। ਤੇ ਬਾਡੀ ਤੁਹਾਨੂੰ ਇਹ ਕਹਿ ਦੂੰਗਾ ਪੂਰੀ ਅਸਲ ਬਾਡੀ ਦਾ ਆ ਗਿਆ ਤੇ ਸੁਭਾਅ ਦਾ ਆ ਗਿਆ ਠੰਡਾ। ਇਹ ਇੱਥੋਂ ਕਰ ਸਕਦੇ ਚੈੱਕ।
ਹਾਂ ਬਈ, ਕੋਈ ਉਹ ਨਹੀਂਗਾ, ਆਪਣੇ ਮਾਤਾ ਹੀ ਖੋਲ ਲੈਂਦੀ ਆ ਬਈ ਇਹਨੂੰ।
ਠੀਕ ਆ ਗੱਲ,
ਹਾਂ, ਕੋਈ ਐ ਨਹੀਂਗਾ ਵੀ ਕੋਈ ਮਾਰਨ ਮੂਰਨ ਵਾਲਾ ਕੰਮ, ਕੋਈ ਚੱਕਰ ਨਹੀਂ ਬਈ।
ਠੀਕ ਆ, ਠੀਕ ਆ।
ਹਾਂ
ਆ ਜਾ ਲੱਭੀ ਨੇੜੇ ਜੇ ਲਾ ਕੇ ਦਿਖਾ ਦੇ, ਕਿਉਂਕਿ ਮੇਨ ਮੁੱਦਾ ਯਾਰ ਕੱਟੇ ਦਾ ਮੈਂ ਕਹੂੰਗਾ ਟੈਸਟੀਕਲ ਵਾਲੇ ਮਾਮਲੇ 'ਚ ਹੀ ਹੁੰਦਾ ਬਈ, ਉਦਾਂ ਦੀ ਫਿਰ ਆਰਡਰ ਆਉਂਦੇ ਆ ਬੱਚਿਆਂ ਦੇ ਨਾ।
ਹਾਂ ਹਾਂ ਬਈ,
ਤੇ ਫੀਟਿੰਗ ਵਾਲਾ ਕੱਟਾ ਆ ਗਿਆ ਤੇ ਉਧਰੋਂ ਸਾਈਡ ਤੋਂ ਦਿਖਾ ਦਿਓ, ਗਾਂਹ ਕਰਦੇ ਪਰਾਂ ਥੋੜੀ ਜਿਹੀ ਬਈ। ਹਾਂ, ਬੈਠ ਥੋੜੀ ਜਿਹੀ ਬੰਨੀ ਕਰਦੇ। ਇਹ ਇੱਥੋਂ ਮਾਰਦੀ ਕੈਮਰਾ, ਇੱਥੋਂ ਲੰਬਾਈ ਕਰਾ ਦੀ ਚੈੱਕ। ਕਿੰਨੀ ਉਮਰ ਦੱਸਿਆ ਇਹਦੀ?
4.25 4.5 ਸਾਲ ਦਾ ਬਈ ਇਹ ਬਸ।
ਮਾਂ ਇਹਦੀ ਬੂਰੀ ਆ, ਫਾਦਰ ਇਹਦਾ ਪੰਚਾਇਤੀ ਕਾਲਾ।
ਕਾਲਾ ਬਈ,
70 ਬੱਚਿਆਂ ਚੋਂ 5 ਕਾਲੇ ਪਾਏ ਨੇ।
5 ਕਾਲੇ ਪਾਇਆ ਬਈ, 60-65 ਬੱਚੇ ਆਪਾਂ ਦਿਖਾਵਾਂਗੇ ਪਿੰਡ 'ਚ, ਉਹ ਗੱਲ ਨਹੀਂ ਵੀ ਕਹਿਣ ਦੀ ਹੋਊਗੀ।
ਠੀਕ ਆ ਗੱਲ,
ਹਾਂ, ਘਰ ਘਰ ਆਪਣੇ ਇਹਦੇ ਬੱਚਾ ਖੜਾ ਹੈਗਾ ਆਪਣੇ ਪਿੰਡ ਬਈ।
ਠੀਕ ਆ।
ਹਾਂ,
ਤੇ ਬਾਕੀ ਨਾ ਲੱਭੀ ਲੈਗ ਸਕੋਰ ਤੋਂ ਲਾ ਕੇ ਤੇ ਕੈਮਰਾ ਨਾ ਇੱਧਰਲੇ ਬੰਨੇ ਲਿਆਈ ਯਾਰ, ਪੁੱਠੇ ਦੀ ਬਾਹਲੀ ਸੈਟਿੰਗ ਆ। ਹੱਡੀ ਨੇ, ਮਾਸ ਨਹੀਂ ਹੈਗਾ ਉੱਤੇ ਬਾਹਲਾ ਇਹਦੇ, ਜਿੰਨਾ ਕੁ ਢਾਂਚਾ ਹੈਗਾ ਫੀਟਿੰਗ ਵਾਲਾ।
ਬਾਕੀ ਕੋਈ ਵੀਰ ਆਏ ਨਾ ਕਹੇ ਬਈ ਵੀ ਇਹਦੀ ਕੱਟੀ ਏਡੀ 15 ਮਹੀਨਿਆਂ ਦੀ ਬਈ, ਇਹ ਬਹੁਤ ਛੋਟਾ ਛੱਡ ਲਿਆ ਸੀ ਆਪਾਂ।
ਠੀਕ ਹੈ।
ਹਾਂ, ਘਰੇ ਪਸ਼ੂਆਂ ਖਾਤਰ ਰੱਖਿਆ ਸੀ ਆਪਾਂ ਇਹ 2 ਸਾਲ ਕੁ ਸਾਲ ਦਾ।
ਤੇ ਬੱਚੇ ਵਧੀਆ ਹੈਵੀ ਪਾਉਂਦਾ।
ਬਹੁਤ ਸੋਹਣੇ ਬੱਚੇ ਬਈ, ਅੱਜ ਤੱਕ ਇਹਦਾ ਬੱਚਾ ਹਜੇ ਤੱਕ ਕੋਈ ਮਰਿਆ ਨਹੀਂ ਆਇਆ।
ਠੀਕ ਹੈ ਗੱਲ।
ਹਾਂ, ਇਹ ਵੀ ਆਪਾਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਜਿੰਨੇ ਬੱਚੇ ਖੜੇ ਆ ਬਹੁਤ ਚੰਗੇ।
ਤੇ ਬਿਨਾਂ ਸ਼ੱਕ ਇਹਦੇ ਬੱਚੇ ਫਿਰ ਦੁੱਧ ਵੀ ਚੰਗਾ ਪਾਉਣਗੇ। ਤੇ ਜਿਵੇਂ
ਹਾਂ ਬਈ, ਬਹੁਤ ਸੋਹਣੇ ਪਾਉਣਗੇ, ਕਿਉਂ ਬਈ ਇਹਦੀ ਮਾਂ ਬਹੁਤ ਚੰਗੀ ਸੀ।
ਕਿੰਨਾ ਦੁੱਧ ਦੱਸਿਆ ਇਹਦੀ ਮਾਂ ਦਾ ਜਵਾਨੀ 'ਚ?
ਇਹਦੀ ਮਾਂ ਦਾ ਜਵਾਨੀ 'ਚ ਬਈ 20 ਪਲੱਸ ਦੁੱਧ ਰਿਹਾ ਹੈਗਾ, 18 ਆਪਾਂ ਆਪ ਚੋਇਆ ਬਈ ਆਪਣੇ ਕੰਡੇ ਲਾਉਂਦੇ।
7ਵੇਂ 8ਵੇਂ ਸੂਏ ਆਪਦੇ ਘਰੇ।
ਹਾਂ, ਹੁਣ ਵੀ 12ਵਾਂ ਸੂਆ ਸੂਣਾ ਬਈ ਮੈਂ ਤੇ ਐਨ ਖੜੀ ਆ ਜਿਵੇਂ ਜਵਾਨੀ ਪਹਿਰੇ ਹੁੰਦੀ ਆ।
ਠੀਕ ਹੈ, ਠੀਕ ਆ। ਤੇ 12ਵਾਂ ਸੂਆ ਹੁਣ ਵੀ ਸੂਣ ਵਾਲੀ ਆ, 20 ਦਿਨ ਬਾਕੀ ਨੇ।
ਹਾਂ ਹਾਂ, 20 ਦਿਨ ਬਾਕੀ ਨੇ ਬਾਈ।
ਜੇ ਕਿਸੇ ਸੱਜਣ ਨੇ ਹੁਣ ਵੀ ਉਹ ਚਵਾਈ ਕਰਨੀ ਨੇ, ਇਹਦੀ ਮਾਂ ਦੀ ਮਰੇਲਕੋਟਲੇ ਖੜੀ ਆ, ਬਾਈ ਕਹਿੰਦਾ ਚਵਾਈ ਵੀ ਦਿਖਾ ਦਾਂਗੇ।
ਹਾਂ ਬਈ, ਚੰਗੀ ਹੋਣ ਕਰਕੇ ਬਈ ਉਹ ਤੁਸੀਂ ਐ ਲਾ ਲਓ ਵੀ 12 ਸੂਆਂ 'ਚ ਤੀਜੇ ਘਰੇ ਖੜੀ ਆ ਹਜੇ।
ਠੀਕ ਆ ਗੱਲ,
ਜੇ ਮਾੜੀ ਹੁੰਦੀ ਬਈ ਅਗਲਾ ਇੱਕ ਸੂਆ ਚੋ ਕੇ ਵੇਚ ਦਿੰਦਾ।
ਠੀਕ ਆ ਗੱਲ,
ਹਾਂ, ਉਹ ਬੰਦਿਆਂ ਨੇ ਜਿੱਥੋਂ ਆਪਾਂ ਲਈ ਆ 6 ਸੂਏ ਚੋਈ ਆ, 2 ਆਪਾਂ ਚੋਈ ਆ, ਤੇ ਹੁਣ ਗਾਹਾਂ 4 ਸੂਏ ਬੰਦਿਆਂ ਦੇ ਉੱਧਰ ਖੜੇ।
ਠੀਕ ਆ ਜੀ। ਕਿੰਨੇ ਪੈਸੇ ਯਾਰ ਇਹਦੇ ਕੱਟੇ ਦੇ?
ਇਹਦਾ ਬਾਈ ਬਸ ਲੈਣ ਦਾ ਜਾਇਜ਼ ਹੀ ਮੁੱਲ ਕਰਾਂਗੇ, ਇਹਦਾ 1.10 ਲੈਣਾ ਹੀ ਆ ਬਾਈ।
ਹਾਂਜੀ, 1.10। ਉਹ ਚੋਂ ਕੋਈ ਮਾਨ ਤਾਨ ਆਏ ਗਏ ਸੱਜਣ ਦਾ।
ਹਾਂ, ਵਿੱਚੋਂ ਬਸ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ ਬਾਈ ਆਏ ਗਏ ਦਾ। ਹਾਂ,
ਜੇ ਕਿਸੇ ਨੇ ਕੱਟਾ ਤੇ ਝੋਟੀ ਜੋੜੀ ਲੈਣੀ ਹੋਈ
ਜੋੜੀ ਲੈਣੀ ਹੋਈ ਬਾਈ ਦੇਖ ਕੇ ਫਿਰ ਆਪਾਂ ਉਹ ਜਿਹਾ ਜਿਵੇਂ ਲੱਗਿਆ।
ਆ ਫੇਰ ਮਾਨ ਤਾਨ ਉਦਾਂ ਦਾ ਹੋ ਜੂ। ਲੱਭੀ ਆਏ ਨੂੰ ਜਾ ਕੇ ਫੇਸ ਤੋਂ ਲਾ ਕੇ ਇੱਧਰਲੇ ਬੰਨੇ ਘੁਮਾ ਦੇ ਸਣੇ ਝੋਟੇ ਦੇ ਕੈਮਰਾ।
ਹਾਂ, ਕੋਈ ਉਹ ਨਹੀਂਗਾ।
ਕਿ ਆਪਣਾ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਬਾਈ ਮੇਰਾ 9814487286।
9814487286 ਬਾਈ ਦਾ ਨੰਬਰ ਆ।
ਹਾਂ।
ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਜਿਹੜੇ ਵੀ ਸੱਜਣ ਨੂੰ ਇਹ ਜੋੜੀ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।